ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਤਿਗੁਰੂ, ਹਾਜ਼ਰ ਨਾਜ਼ਰ ਪ੍ਰਤੱਖ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹਨ ਸੁਣਨ ਕਰਕੇ ਸਭੇ ਪਦਾਰਥ ਪ੍ਰਾਪਤ ਹੁੰਦੇ ਹਨ, ਸਾਰੇ ਸੁੱਖ ਪ੍ਰਾਪਤ ਹੁੰਦੇ, ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਦੁੱਖਾਂ ਵਾਲੀ ਬਿਰਤੀ ਨਾਸ਼ ਹੋ ਜਾਂਦੀ, ਮਾੜੀ ਬਿਰਤੀ ਨਾਸ਼ ਹੋ ਜਾਂਦੀ। ਖਾਲਸਾ ਜੀ, ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਦੇ ਨਾਲ ਵਿਵੇਕ ਬੁੱਧ ਆਉਂਦੀ ਹੈ, ਸ਼ੁਭ ਗਿਆਨ ਆਉਂਦਾ ਹੈ, ਅਗਿਆਨ ਦਾ ਹਨੇਰਾ ਚੱਕਿਆ ਜਾਂਦਾ ਹੈ। ਸਤਿਗੁਰਾਂ ਦੀ ਬਾਣੀ ਜਪਣ ਕਰਕੇ ਖਾਲਸਾ ਜੀ ਤਨ ਦਾ ਭੇਦ ਆ ਜਾਂਦਾ ਹੈ, ਘਰ ਵਿੱਚੋਂ ਕਲਾ ਕਲੇਸ਼ ਦੂਰ ਹੋ ਜਾਂਦਾ, ਕਿਉਂਕਿ ਜਿੱਥੇ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਖਾਲਸਾ ਜੀ ਸੁੱਖ ਵਰਤ ਜਾਂਦਾ ਹੈ। ਗੁਰੂ ਕੀ ਬਾਣੀ ਗੁਰੂ ਕਾ ਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਇਸ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ। ਇਹ ਬਾਣੀ ਧੰਨ ਹੈ, ਵਾਹ ਵਾਹ ਹੈ ਖਾਲਸਾ ਜੀ, ਉਸ ਅਕਾਲ ਪੁਰਖ ਦਾ ਨਿਰੰਕਾਰ ਸਰੂਪ ਹੈ। ਸੋ ਇਸ ਬਾਣੀ ਨੂੰ ਜਿੱਥੇ ਪੜ੍ਹਿਆ ਸੁਣਿਆ ਜਾਂਦਾ ਹੈ ਉੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਮੌਜੂਦਗੀ ਖਾਲਸਾ ਜੀ ਪ੍ਰਗਟ ਹੋ ਜਾਂਦੀ ਹੈ। ਵੈਸੇ ਤਾਂ ਮਹਾਰਾਜ ਜੀ ਕਣ ਕਣ ਵਿੱਚ ਵਸੇ ਹੋਏ ਹਨ, ਮਾੜੀਆਂ ਚੰਗੀਆਂ ਉੱਚੀਆਂ ਨੀਵੀਆਂ, ਪਾਣੀ ਵਾਲੀਆਂ ਜਗ੍ਹਾ ਜਾਂ ਥਲ ਵਾਲੀ ਜਗ੍ਹਾ, ਆਕਾਸ਼ ਹੋਵੇ ਪਾਤਾਲ ਹੋਵੇ, ਹਰ ਥਾਂ ਮਹਾਰਾਜ ਜੀ ਮੌਜੂਦ ਹਨ। ਪਰ ਜਿੱਥੇ ਖਾਲਸਾ ਜੀ ਗੁਰੂ ਕੇ ਪਿਆਰੇ ਬੈਠ ਕੇ ਬਾਣੀ ਪੜ੍ਹਦੇ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰ ਪ੍ਰਗਟ ਹੋ ਜਾਂਦੇ। ਠਾਕੁਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਉਸ ਵਾਹਿਗੁਰੂ ਜੀ ਦਾ ਸਿਮਰਨ ਹੈ ਉੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਪ੍ਰਗਟ ਹੋ ਕੇ ਉਸ ਬਾਣੀ ਨੂੰ ਸੁਣਦੇ ਗਾਉਂਦੇ ਹਨ। ਗੁਰੂ ਘਰਾਂ ਦੇ ਵਿੱਚ ਜਦੋਂ ਬਾਣੀ ਪੜ੍ਹੀ ਜਾਂਦੀ ਖਾਲਸਾ ਜੀ, ਅੱਜ ਵਾਦ ਵਿਵਾਦ ਕਰਦੇ ਨੇ ਲੋਕ, ਪਰ ਜਿਹੜੀ ਗੁਰੂ ਘਰਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਉਹ ਜਿੱਥੋਂ ਜਿੱਥੋਂ ਤੱਕ ਉਹਦੀ ਆਵਾਜ਼ ਜਾਂਦੀ ਹੈ ਖਾਲਸਾ ਜੀ, ਉੱਥੋਂ ਉੱਥੋਂ ਤੱਕ ਸਾਰੀ ਸ੍ਰਿਸ਼ਟੀ ਦਾ ਭਲਾ ਹੁੰਦਾ ਹੈ। ਕੋਈ ਜੀਵ ਜੰਤੂ ਜਿਹਦੇ ਕੰਨਾਂ ਰਾਹੀਂ ਅੰਦਰ ਜਾ ਰਹੀ ਹੈ, ਭਾਵੇਂ ਉਹਨੂੰ ਗਿਆਨ ਨਹੀਂ, ਉਹਦਾ ਵੀ ਇਹ ਬਾਣੀ ਭਲਾ ਕਰਦੀ ਹੈ। ਸੋ ਇਸ ਕਰਕੇ ਇਸ ਪਾਵਨ ਪਵਿੱਤਰ ਬਾਣੀ ਦਾ ਜਪ ਜਾਪ ਕਰਨਾ, ਇਸ ਬਾਣੀ ਨੂੰ ਹਿਰਦੇ ਵਿੱਚ ਵਸਾਉਣਾ, ਸੁਰਤੀ ਬਿਰਤੀ ਕਰਕੇ ਪ੍ਰੇਮ ਨਾਲ ਗਾਉਣਾ, ਉਸ ਮਨੁੱਖ ਨੂੰ ਖਾਲਸਾ ਜੀ ਇਹ ਪਤਾ ਲੱਗ ਜਾਂਦਾ ਕਿ ਕਿਸੇ ਬਾਣੀ ਦਾ ਅਭਿਆਸ ਕਰ ਰਿਹਾ।
ਮਨ ਨਿਰਮਲ ਹੋ ਜਾਂਦਾ ਹੈ। ਜੋ ਮਨ ਦੇ ਵਿੱਚ ਖਾਲਸਾ ਜੀ ਇਹ ਟੋਏ ਟਿੱਬੇ ਪਏ ਹੋਏ, ਕਦੇ ਚਿੰਤਾਵਾਂ ਨੇ ਘੇਰ ਲਿਆ, ਕਦੇ ਫਿਕਰਾਂ ਨੇ ਘੇਰ ਲਿਆ, ਕਦੇ ਖਾਲਸਾ ਜੀ ਐਵੇਂ ਬੇਫਜ਼ੂਲੀ ਦੀਆਂ ਚਿੰਤਾਵਾਂ, ਇਹ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਸਤੇ ਸਤਿਗੁਰਾਂ ਨੇ ਬਾਣੀ ਰਚੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਇਹ ਬਾਣੀ ਹੈ। ਤੇ ਖਾਲਸਾ ਜੀ ਅਸੀਂ ਇਸ ਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕਰੀਏ, ਮਹਾਰਾਜ ਕੋਲੋਂ ਪੁੱਛਿਆ ਕਰੀਏ, ਮਹਾਰਾਜ ਕੋਲੋਂ ਮੰਗਿਆ ਕਰੀਏ ਅਰਦਾਸ ਦੇ ਵਿੱਚ, ਸਤਿਗੁਰੂ ਜੀ ਅਸੀਂ ਬਾਣੀ ਪੜ੍ਹਨ ਸੁਣਨ ਦਾ ਮਹਾਰਾਜ ਸਾਨੂੰ ਬਲ ਬਖਸ਼ੋ, ਹੇ ਸੱਚੇ ਪਾਤਸ਼ਾਹ ਆਪ ਜੀ ਦੀ ਬਾਣੀ ਗਾਉਂਦੇ ਰਹੀਏ। ਇਹ ਮੰਗ ਮੰਗਿਆ ਕਰੋ ਸਤਿਗੁਰੂ ਜੀ, ਜਦੋਂ ਅੰਤਲੇ ਸਵਾਸੇ ਆਉਣ ਰਸਨਾ ਉੱਤੇ ਵਾਹਿਗੁਰੂ ਹੋਵੇ, ਆਪ ਜੀ ਦੀ ਬਾਣੀ ਦਾ ਕੋਈ ਸ਼ਬਦ ਹੋਵੇ, ਜਿਸ ਵੇਲੇ ਸਾਨੂੰ ਮੌਤ ਆਉਣੀ ਹੈ, ਕਿਉਂਕਿ ਉਹ ਸ਼ਬਦ ਖਾਲਸਾ ਜੀ ਜਦੋਂ ਅੰਤਲੇ ਸਮੇਂ ਆਪਾਂ ਉਸ ਵਾਹਿਗੁਰੂ ਨੂੰ ਯਾਦ ਕਰਾਂਗੇ ਤੇ ਉਸ ਪਰਮੇਸ਼ਰ ਦੇ ਹਿਰਦੇ ਵਿੱਚ ਜਾ ਵਸਾਂਗੇ। ਭਗਤ ਬਾਬਾ ਤਰਲੋਚਨ ਜੀ ਕਹਿੰਦੇ ਹਨ, ਅੰਤਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਿਰੈ, ਬੱਧਤ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੈ ਹਿਰਦੈ ਵਸੈ। ਜਿਹਨੂੰ ਅੰਤ ਵੇਲੇ ਉਸ ਵਾਹਿਗੁਰੂ ਜੀ ਦੀ ਯਾਦ ਆ ਜਾਵੇ, ਅੰਤਲੇ ਸਵਾਸੇ ਵਿੱਚ ਉਸ ਪਰਮੇਸ਼ਰ ਦੀ ਸੱਚੇ ਪਾਤਸ਼ਾਹ ਦੀ ਯਾਦ ਆ ਜਾਵੇ, ਭਗਤ ਤਰਲੋਚਨ ਜੀ ਕਹਿੰਦੇ ਉਹ ਨਰ ਮੁਕਤ ਹੋ ਜਾਂਦਾ। ਪੀਤੰਬਰ ਵਾ ਕੈ ਹਿਰਦੈ ਵਸੈ, ਜਿਹੜਾ ਪੀਤੰਬਰ ਹੈ, ਵਾਹਿਗੁਰੂ ਅਕਾਲ ਪੁਰਖ ਹੈ, ਉਹਦੇ ਹਿਰਦੇ ਵਿੱਚ ਜਾ ਸਮਾਉਂਦਾ ਹੈ, ਮੁਕਤੀ ਹੋ ਜਾਂਦੀ ਹੈ ਖਾਲਸਾ ਜੀ। ਪਰ ਅੰਤ ਵੇਲੇ ਪਰਮੇਸ਼ਰ ਯਾਦ ਤਾਂ ਹੀ ਆਵੇਗਾ ਜੇ ਜ਼ਿੰਦਗੀ ਵਿੱਚ ਜਿਉਂਦਿਆਂ ਯਾਦ ਕੀਤਾ ਹੋਵੇਗਾ, ਜੇ ਉਹਦੇ ਨਾਲ ਪ੍ਰੇਮ ਹੋਵੇਗਾ, ਕਿਉਂਕਿ ਜਿਹਦੇ ਨਾਲ ਪ੍ਰੇਮ ਹੁੰਦਾ ਖਾਲਸਾ ਜੀ ਉਹਦੀ ਯਾਦ ਜ਼ਿਆਦਾ ਆਉਂਦੀ ਹੈ। ਸੋ ਇਸ ਕਰਕੇ ਜੇ ਗੁਰੂ ਨਾਲ ਪ੍ਰੇਮ ਹੀ ਨਹੀਂ ਹੈ ਤੇ ਅੰਤ ਸਮੇਂ ਕਾਹਦੀ ਯਾਦ ਆਵੇਗੀ? ਇਸ ਕਰਕੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿਮਰਿਆ ਕਰੀਏ, ਮਹਾਰਾਜ ਨੂੰ ਪੁੱਛੀਏ, ਵੇਖੀਏ ਖਾਲਸਾ ਜੀ ਸਾਰੀ ਸ੍ਰਿਸ਼ਟੀ ਉਸ ਵਾਹਿਗੁਰੂ ਨੂੰ ਸਿਮਰਦੀ ਹੈ। ਮਹਾਰਾਜ ਕਹਿੰਦੇ ਪਾਉਣ ਪਾਣੀ ਬੈਸੰਤਰ ਸਿਮਰਹਿ, ਸਿਮਰਹਿ ਸਗਲ ਉਪਾਰਜਨਾ। ਇਹ ਮਹਾਰਾਜ ਜੀ ਬਚਨ ਕਰਦੇ। ਤੇ ਖਾਲਸਾ ਜੀ ਹੋਰ ਬਚਨ ਆਉਂਦੇ, ਕਹਿੰਦੇ ਧਰਤ ਪਾਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ RAM। ਇਹ ਧਰਤੀ ਪਤਾਲ ਆਕਾਸ਼ ਇਹ ਸਾਰੇ ਹੀ ਖਾਲਸਾ ਜੀ ਉਸ ਵਾਹਿਗੁਰੂ ਜੀ ਦਾ ਸਿਮਰਨ ਕਰ ਰਹੇ। ਇਹ ਪਵਨ ਪਾਣੀ, ਇਹ ਪੌਣ ਹਵਾ, ਇਹ ਬਸੰਤਰ ਅੱਗ, ਇਹ ਸਾਰੇ ਹੀ ਖਾਲਸਾ ਜੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰ ਰਹੇ ਖਾਲਸਾ ਜੀ, ਧਿਆਉਂਦੇ ਹਨ, ਗਾਉਂਦੇ ਹਨ। ਜਿਵੇਂ ਮਹਾਰਾਜ ਜੀ ਜਪਜੀ ਸਾਹਿਬ ਵਿੱਚ ਵੀ ਜਿਹੜਾ ਦੋਹਰਾ ਆਉਂਦਾ ਜਾਂ ਰਹਿਰਾਸ ਵਿੱਚ ਵੀ ਸੋਧਰ ਆਉਂਦਾ ਖਾਲਸਾ ਜੀ ਕਿ ਗਾਵੈ ਤੁਹਨੋ ਪਉਣ ਪਾਣੀ ਬੈਸੰਤਰ। ਇਹ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਕਿ ਪਉਣ ਪਾਣੀ ਬੈਸੰਤਰ ਇਹ ਤਿੰਨੇ ਵੱਡੇ ਦੇਵਤੇ ਵੀ ਉਸ ਵਾਹਿਗੁਰੂ ਨੂੰ ਗਾਉਂਦੇ ਹਨ।
ਉਸ ਸੱਚੇ ਪਾਤਸ਼ਾਹ ਮਹਾਰਾਜ ਨੂੰ ਧਿਆਉਂਦੇ ਹਨ ਖਾਲਸਾ ਜੀ, ਫਿਰ ਆਪਾਂ ਕਿਉਂ ਨਹੀਂ ਧਿਆਉਂਦੇ? ਇੱਕ ਸਾਖੀ ਵੀ ਆਉਂਦੀ ਹੈ ਖਾਲਸਾ ਜੀ, ਕਹਿੰਦੇ ਇੱਕ ਵਾਰ ਨਾ ਇੰਦਰ ਨੂੰ ਆਪਣੀ ਰਾਜ ਸਭਾ ਵੇਖ ਕੇ ਹੰਕਾਰ ਉਪਜ ਗਿਆ। ਬਹੁਤ ਹੰਕਾਰ ਕਰ ਬੈਠਾ ਰਾਜ ਸਭਾ ਵੇਖ ਕੇ ਵੀ ਏਡੀ ਵੱਡੀ, ਏਡੀ ਸੋਹਣੀ ਮੇਰੀ ਰਾਜ ਸਭਾ ਹੈ, ਵੀ ਇਹਦੇ ਵਿੱਚ ਕਿੱਡੇ ਕਿੱਡੇ ਦੇਵਤੇ ਬੈਠੇ, ਕਿਉਂਕਿ ਦੇਵਤਿਆਂ ਦਾ ਰਾਜਾ ਹੈ ਇੰਦਰ ਖਾਲਸਾ ਜੀ। ਜਦੋਂ ਹੰਕਾਰ ਉਪਜਿਆ, ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਦਿਵ ਸਰੂਪ ਧਾਰਿਆ ਖਾਲਸਾ ਜੀ, ਤੇ ਜਾ ਕੇ ਇੰਦਰ ਦੀ ਸਭਾ ਦੇ ਮੂਹਰੇ ਬੈਠ ਗਏ, ਦਰਵਾਜ਼ੇ ਦੇ ਮੂਹਰੇ। ਤੇ ਇੰਨਾ ਪ੍ਰਕਾਸ਼ ਸੀ ਖਾਲਸਾ ਜੀ ਉਸ ਸਰੂਪ ਦਾ। ਇੰਦਰ ਦੀ ਜਦੋਂ ਨਿਗਾਹ ਪਈ, ਇਹਨੇ ਸੋਚਿਆ ਵੀ ਕੋਈ ਐਸਾ ਦੇਵਤਾ ਮੇਰੇ ਕੋਲੇ ਹੈ ਨਹੀਂ, ਵੀ ਮੇਰੀ ਸਭਾ ਵਿੱਚ ਇਹ ਕੌਣ ਆ ਗਿਆ ਜਿਹਦਾ ਇੰਨਾ ਪ੍ਰਕਾਸ਼ ਹੈ। ਤੇ ਖਾਲਸਾ ਜੀ ਇੰਦਰ ਦੇਵਤੇ ਨੇ ਨਾ ਪੌਣ ਦੇਵਤੇ ਨੂੰ ਕਿਹਾ, ਜਾਓ ਜਾ ਕੇ ਪੁੱਛ ਕੇ ਆਓ ਇਹ ਕੌਣ ਹੈ। ਤੇ ਜਦੋਂ ਖਾਲਸਾ ਜੀ ਦਿਵ ਸਰੂਪ ਨੂੰ ਜਾ ਕੇ ਪੁੱਛਣਾ ਕੀਤਾ ਪੌਣ ਦੇਵਤੇ ਨੇ ਵੀ ਆਪ ਜੀ ਕੌਣ ਹੋ? ਉਹ ਕਹਿੰਦੇ ਭਾਈ ਤੇਰਾ ਸਵਾਲ ਹੀ ਗਲਤ ਹੈ, ਤੂੰ ਵੀ ਪੰਜਾਂ ਤੱਤਾਂ ਦਾ ਬਣਿਆ, ਮੈਂ ਵੀ ਪੰਜਾਂ ਤੱਤਾਂ ਦਾ ਬਣਿਆ, ਤੂੰ ਦੱਸ ਤੂੰ ਕੌਣ ਹੈ, ਤੇਰੇ ਵਿੱਚ ਕਿਹੜੀ ਸ਼ਕਤੀ ਹੈ? ਤੇ ਖਾਲਸਾ ਜੀ ਪੌਣ ਦੇਵਤਾ ਕਹਿਣ ਲੱਗਾ ਕਿ ਮੇਰੇ ਵਿੱਚ ਸ਼ਕਤੀ ਹੈ, ਮੈਂ ਸਾਰੇ ਬ੍ਰਹਿਮੰਡ ਨੂੰ ਉਡਾ ਸਕਦਾ, ਏਡੀ ਵੱਡੀ ਮੇਰੇ ਵਿੱਚ ਸ਼ਕਤੀ ਹੈ। ਤੇ ਖਾਲਸਾ ਜੀ ਜਿਹੜਾ ਦਿਵ ਸਰੂਪ ਸੀ, ਉਹਨਾਂ ਨੇ ਨਾ ਇੱਕ ਸੁੱਕਾ ਜਿਹਾ ਪੱਤਾ ਰੱਖ ਦਿੱਤਾ, ਕੱਖ। ਕਹਿੰਦੇ ਲੈ ਫਿਰ ਤੇਰੇ ਵਿੱਚ ਇੰਨੀ ਸ਼ਕਤੀ ਹੈ ਤੇ ਆਹ ਸਾਡਾ ਕੱਖ ਤੇ ਹਿਲਾ ਕੇ ਵਿਖਾ। ਤੇ ਖਾਲਸਾ ਜੀ ਪੌਣ ਦੇਵਤੇ ਨੇ ਜ਼ੋਰ ਲਾ ਲਿਆ, ਪਰ ਉਹ ਜਿਹੜਾ ਕੱਖ ਸੀ, ਉਹ ਘਾਹ ਦਾ ਤੀਲਾ ਸੀ, ਉਹ ਨਹੀਂ ਹਿੱਲਿਆ। ਸ਼ਰਮਿੰਦਾ ਹੋ ਕੇ ਵਾਪਸ ਮੁੜ ਆਇਆ। ਇੰਦਰ ਪੁੱਛਦਾ, ਹਾਂ ਦੱਸ ਕੌਣ ਹੈ ਉਹ? ਕਹਿੰਦਾ ਭਾਈ ਕਿਸੇ ਹੋਰ ਨੂੰ ਭੇਜ ਕੇ ਪੁੱਛ ਲਵੋ। ਉਸ ਵੇਲੇ ਖਾਲਸਾ ਜੀ ਫਿਰ ਜਿਹੜਾ ਇੰਦਰ ਸੀਗਾ, ਇਹਨੇ ਫਿਰ ਵਰੁਣ ਦੇਵਤੇ ਨੂੰ ਭੇਜਿਆ ਤੇ ਇਹਨੇ ਵੀ ਜਾ ਕੇ ਇਉਂ ਹੀ ਪੁੱਛਿਆ, ਆਪ ਜੀ ਕੌਣ ਹੋ? ਤੇ ਦਿਵ ਸਰੂਪ ਜੀ ਕਹਿਣ ਲੱਗੇ, ਪਹਿਲਾਂ ਤੂੰ ਦੱਸ ਤੂੰ ਕੌਣ ਹੈ ਤੇ ਤੇਰੇ ਵਿੱਚ ਕਿਹੜੀ ਸ਼ਕਤੀ ਹੈ? ਤੇ ਕਹਿੰਦਾ ਮੈਂ ਤਾਂ ਵਰੁਣ ਦੇਵਤਾ, ਮੈਂ ਸਾਰੇ ਬ੍ਰਹਮੰਡਾਂ ਨੂੰ ਡੋਬ ਸਕਦਾ। ਤੇ ਅੰਤਰਜਾਮੀ ਜੀ ਕਹਿਣ ਲੱਗੇ, ਸਾਡਾ ਕੱਖ ਤੇ ਡੁਬੋ ਕੇ ਵਿਖਾ। ਤੇ ਖਾਲਸਾ ਜੀ ਵਰੁਣ ਦੇਵਤੇ ਨੇ ਜ਼ੋਰ ਲਾ ਲਿਆ, ਪਰ ਉਹ ਕੱਖ ਨਹੀਂ ਸੀ ਡੁੱਬਿਆ ਤੇ ਉਹ ਸ਼ਰਮਿੰਦਾ ਹੋ ਕੇ ਵਾਪਸ ਆ ਗਿਆ। ਇੰਦਰ ਪੁੱਛਦਾ, ਕਹਿੰਦਾ ਵੀ ਕੀ ਕਹਿੰਦਾ? ਕਹਿੰਦਾ ਕਿਸੇ ਹੋਰ ਨੂੰ ਭੇਜੋ ਤੇ ਉਹਨੂੰ ਕਹੋ ਪੁੱਛ ਕੇ ਆਵੇ। ਫਿਰ ਖਾਲਸਾ ਜੀ ਇੰਦਰ ਨੇ ਬੈਸੰਤਰ ਦੇਵਤੇ ਨੂੰ ਭੇਜਿਆ, ਕਹਿੰਦੇ ਜਾ ਤੂੰ ਪੁੱਛ ਕੇ ਆ। ਇਹ ਪੁੱਛਣ ਵਾਸਤੇ ਆਇਆ ਤੇ ਇਹਨੇ ਵੀ ਕਿਹਾ, ਦੱਸੋ ਤੁਸੀਂ ਕੌਣ ਹੋ? ਅੱਗੋਂ ਦਿਵ ਸਰੂਪ ਜੀ ਕਹਿਣ ਲੱਗੇ, ਭਲਿਆ ਤੂੰ ਦੱਸ ਤੂੰ ਕੌਣ ਹੈ ਤੇ ਤੇਰੇ 'ਚ ਕਿੰਨੀ ਕੁ ਸ਼ਕਤੀ ਹੈ? ਕਹਿੰਦੇ ਜੀ ਮੈਂ ਬਸੰਤਰ ਦੇਵਤਾ, ਮੈਂ ਐਡੀ ਤਾਕਤ ਰੱਖਦਾ ਕਿ ਮੈਂ ਸਾਰੇ ਬ੍ਰਹਿਮੰਡ ਨੂੰ ਸਾੜ ਸਕਦਾ। ਇਹ ਸੁਣ ਕੇ ਕਹਿੰਦੇ ਸਾਡਾ ਕੱਖ ਤੇ ਸਾੜ ਕੇ ਵਿਖਾ। ਖਾਲਸਾ ਜੀ ਪੂਰਾ ਜ਼ੋਰ ਲਾ ਲਿਆ, ਪਰ ਕੱਖ ਨਹੀਂ ਸੜਿਆ, ਸ਼ਰਮਿੰਦਾ ਹੋ ਕੇ ਵਾਪਸ ਆ ਗਿਆ। ਤੇ ਫਿਰ ਇੰਦਰ ਕਹਿੰਦਾ ਵੀ ਇਹ ਤਿੰਨੇ ਦੇਵਤੇ ਮੇਰੇ ਵੱਡੇ ਆ, ਇਹਨਾਂ ਨੂੰ ਮੋੜ ਦਿੱਤਾ, ਫਿਰ ਮੈਂ ਆਪ ਜਾਨਾ। ਕਹਿੰਦੇ ਇਹ ਸਿੰਘਾਸਣ ਤੋਂ ਉੱਠ ਕੇ ਤੇ ਦਿਵ ਸਰੂਪ ਵੱਲ ਨੂੰ ਜਾ ਰਿਹਾ ਸੀ। ਤੇ ਫਿਰ ਖਾਲਸਾ ਜੀ ਜਿਹੜਾ ਦਿਵ ਸਰੂਪ ਭਾਵ ਪਰਮੇਸ਼ਰ ਸੀ, ਉਹਨੇ ਆਖਿਆ ਵੀ ਐਡਾ ਵੱਡਾ ਮਾਨੀ ਹੰਕਾਰੀ ਹੈ, ਇਹਨੂੰ ਕਾਹਦੇ ਦਰਸ਼ਨ ਦੇਣੇ। ਅਲੋਪ ਹੋ ਗਏ ਖਾਲਸਾ ਜੀ ਮਹਾਰਾਜ। ਜਦੋਂ ਅਲੋਪ ਹੋ ਗਏ ਤੇ ਫਿਰ ਜਿਹੜੇ ਉਸ ਵੇਲੇ ਪੌਣ ਪਾਣੀ ਤੇ ਜਿਹੜਾ ਪੌਣ ਤੇ ਵਰੁਣ ਤੇ ਬਸੰਤਰ ਨੂੰ ਭੇਜਿਆ ਸੀ, ਉਹਨਾਂ ਨੂੰ ਇੰਦਰ ਪੁੱਛਦਾ ਵੀ ਇਹ ਤੇ ਮੈਨੂੰ ਦਰਸ਼ਨ ਦਿੱਤੇ ਨਹੀਂ, ਇਹ ਕੌਣ ਸੀ? ਫਿਰ ਉਹਨੇ ਦੱਸਿਆ, ਭਾਈ ਜਿਹਦੇ ਉੱਤੇ ਅਸੀਂ ਸਾਰਾ ਹੀ ਜ਼ੋਰ ਲਾ ਚੁੱਕੇ ਹਾਂ, ਉਹਦਾ ਨਾ ਕੱਖ ਹਿੱਲਿਆ ਹਵਾ ਦੇ ਨਾਲ, ਨਾ ਪਾਣੀ ਨਾਲ ਡੁੱਬਿਆ ਤੇ ਨਾ ਸੜਿਆ। ਖਾਲਸਾ ਜੀ, ਉਹ ਪਰਮੇਸ਼ਰ ਦਾ ਸਰੂਪ ਸਨ। ਇੰਦਰ ਮੱਥੇ ਤੇ ਹੱਥ ਮਾਰਨ ਲੱਗਾ ਕਿ ਮੈਂ ਹੰਕਾਰ ਕੀਤਾ, ਮੇਰੀ ਸਭਾ ਦੇ ਵਿੱਚ ਪਰਮੇਸ਼ਰ ਆਇਆ ਸੀ। ਤੇ ਖਾਲਸਾ ਜੀ, ਫਿਰ ਜਿਹੜੇ ਪੌਣ ਵਰੁਣ ਤੇ ਬਸੰਤਰ ਸੀ, ਉਹ ਪਰਮੇਸ਼ਰ ਦੇ ਗੁਣ ਗਾਉਣ ਲੱਗੇ, ਜਸ ਗਾਉਣ ਲੱਗੇ ਬੇਅੰਤ ਬੇਅੰਤ ਕਰਕੇ। ਮਹਾਰਾਜ ਨੇ ਤਾਂਹੀਓ ਲਿਖਿਆ, ਗਾਵੈ ਤੋਹਨੋ ਪਉਣ ਪਾਣੀ ਬੈਸੰਤਰ। ਪੌਣ ਖਾਲਸਾ ਜੀ ਹਵਾ, ਪਾਣੀ ਜਾਣਦੇ ਹਾਂ, ਬੈਸੰਤਰ ਅੱਗ ਨੂੰ ਕਹਿੰਦੇ ਆ। ਕਿ ਇਹ ਖਾਲਸਾ ਜੀ ਵੱਡੇ ਦੇਵਤੇ ਵੀ ਉਸ ਵਾਹਿਗੁਰੂ ਜੀ ਨੂੰ ਵਾਹ ਵਾਹ ਕਰਕੇ ਸਲਾਹੁੰਦੇ ਹਨ। ਸੋ ਇਸ ਕਰਕੇ ਸੰਸਾਰ ਦੇ ਲੋਕੋ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਾਨੂੰ ਸਾਰਾ ਕੁਝ ਹੀ ਦੇ ਦਿੱਤਾ, ਸਭ ਕੁਝ ਹੀ ਦੱਸ ਦਿੱਤਾ। ਜਿਹੜਾ ਮਨੁੱਖ ਇਸ ਬਾਣੀ ਨੂੰ ਗਾਉਂਦਾ ਹੈ, ਪੜ੍ਹਦਾ ਹੈ, ਉਹ ਮਹਾਰਾਜ ਦੀ ਉਸਤਤੀ ਕਰਦਾ ਹੈ। ਵੇਖੋ, ਦੋ ਕੰਮ ਖਾਲਸਾ ਜੀ ਹੁੰਦੇ, ਮੁਖ ਦੇ ਨਾਲ ਸ਼ਬਦ ਨੂੰ ਪੜ੍ਹਨਾ, ਮੁਖ ਨਾਲ ਮਹਿਮਾ ਉਚਾਰਨੀ ਤੇ ਕੰਨਾਂ ਦੇ ਨਾਲ ਆਪਣੇ ਸੁਣਨੀ, ਦੋ ਕੰਮ ਹੋ ਗਏ। ਦੋਹਾਂ ਕੰਮਾਂ ਦਾ ਲਾਭ ਸਾਨੂੰ ਫਲ ਪ੍ਰਾਪਤ ਹੋ ਜਾਂਦਾ ਦੋ ਕਾਰਜਾਂ ਦਾ, ਇੱਕ ਜਪਣ ਦਾ, ਇੱਕ ਸੁਣਨ ਦਾ। ਪਰ ਖਾਲਸਾ ਜੀ, ਅਸੀਂ ਇਉਂ ਕਰਦੇ ਨਹੀਂ। ਜੇ ਮੁਖੋਂ ਜਪਦੇ ਹਾਂ ਤੇ ਕੰਨਾਂ ਨਾਲ ਸੁਣਦੇ ਨਹੀਂ, ਜੇ ਕੰਨਾਂ ਨਾਲ ਸੁਣਦੇ ਹਾਂ ਫਿਰ ਕਦੇ ਮੁਖੋਂ ਜਪਿਆ ਨਹੀਂ ਜਾਂਦਾ। ਆਪਾਂ ਲਾਭ ਲਈਏ, ਮਹਾਰਾਜ ਨੇ ਸਾਨੂੰ ਲਾਭ ਲੈਣ ਵਾਸਤੇ ਇਹ ਬਾਣੀ ਦਿੱਤੀ ਹੈ। ਜਿਹੜਾ ਇਸ ਬਾਣੀ ਨੂੰ ਪੜ੍ਹੇ, ਉਹ ਖਾਲਸਾ ਜੀ ਕੰਨਾਂ ਨਾਲ ਸਰਵਣ ਵੀ ਕਰੇ, ਉਹਨੂੰ ਦੋ ਫਲ ਪ੍ਰਾਪਤ ਹੁੰਦੇ ਆ। ਸੋ ਜਿਹਨੂੰ ਸਾਰੀ ਸ੍ਰਿਸ਼ਟੀ ਖਾਲਸਾ ਜੀ ਗਾਉਂਦੀ ਹੈ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਾਂ ਵੀ ਗਾਈਏ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬਾਣੀ ਵਿੱਚ ਕਿ ਉਹਨੂੰ ਚਿੱਤਰ ਗੁਪਤ ਸਾਰੇ ਹੀ ਗਾਉਂਦੇ ਹਨ। ਈਸ਼ਰ ਗਾਉਂਦਾ ਹੈ, ਬ੍ਰਹਮਾ ਜੀ ਗਾਉਂਦੇ, ਦੇਵੀਆਂ ਗਾਉਂਦੀਆਂ, ਇੰਦਰ ਗਾਉਂਦਾ, ਇੰਦਰਾਸਣ ਇੰਦਰ ਦੇ ਵਿੱਚ ਬੈਠੇ ਹੋਏ ਖਾਲਸਾ ਜੀ ਉੱਚੀਆਂ ਉੱਚੀਆਂ ਪਦਵੀਆਂ ਵਾਲੇ ਗਾਉਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਜਪਿਆ ਕਰੀਏ। ਬ੍ਰਹਮੈ ਤੁਧ ਧਿਆਇਨ, ਇੰਦਰ ਇੰਦਰਾਸਣਾ, ਸ਼ੰਕਰ ਵਿਸ਼ਨ ਅਵਤਾਰ ਹਰ ਜਸ ਮੁਖ ਭਣਾ, ਬ੍ਰਹਮੇ ਵਿਸ਼ਨ ਮਹੇਸ਼ ਲੱਖ ਧਿਆਇਂਦੇ, ਨਾਰਦ ਸਾਰਦ ਸੇਸ ਕਿਰਤ ਗਾਇਂਦੇ। ਇਹ ਖਾਲਸਾ ਜੀ ਵੇਖੋ, ਪਹਿਲੇ ਬਚਨ ਮਹਾਰਾਜ ਵਿੱਚੋਂ ਆਉਂਦੇ ਆ, ਜਿਹੜੀਆਂ ਦੂਜੀਆਂ ਦੋ ਪੰਕਤੀਆਂ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਬ੍ਰਹਮੇ ਵਿਸ਼ਨ ਮਹੇਸ਼ ਲੱਖ ਧਿਆਇਂਦੇ, ਨਾਰਦ ਸਾਰਦ ਸੇਸ ਕੀਰਤ ਗਾਇਂਦੇ। ਕਿ ਖਾਲਸਾ ਜੀ ਇਹ 9 ਕਰੋੜ ਦੇਵੀਆਂ ਹਨ ਜੋ ਭਗਵਾਨ ਨੂੰ, ਜਿਹੜੀਆਂ ਭਗਵਾਨ ਦੀਆਂ ਬਣਾਈਆਂ ਹੋਈਆਂ, ਇਹ ਵੀ ਵਾਹਿਗੁਰੂ ਜੀ ਨੂੰ ਗਾਉਂਦੀਆਂ। ਬ੍ਰਹਮੇ ਗਾਉਂਦੇ, ਵਿਸ਼ਨ ਗਾਉਂਦੇ, ਮਹੇਸ਼ ਲੱਖ ਗਾਉਂਦੇ, ਲੱਖਾਂ ਹੀ ਖਾਲਸਾ ਜੀ ਇਹ ਗਾਉਂਦੇ ਹਨ। ਨਾਰਦ ਵਰਗੇ, ਸਾਰਦ ਵਰਗੇ, ਸ਼ੇਸ਼ ਵਰਗੇ, ਸ਼ੇਸ਼ ਨਾਗ ਵਰਗੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਉਂਦੇ ਹਨ, ਗਾਉਂਦੇ ਹਨ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਜਪਦੇ ਹਨ। ਸੋ ਸਾਨੂੰ ਵੀ ਸਤਿਗੁਰਾਂ ਨੇ ਦੱਸਿਆ ਹੈ, ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮਹਾਰਾਜ ਨੇ ਸਾਨੂੰ ਖਾਲਸਾ ਜੀ ਦੱਸਣਾ ਕੀਤਾ। ਤੇ ਪਰ ਆਪਾਂ ਫਿਰ ਵੀ ਮਹਾਰਾਜ ਦਾ ਜੇ ਨਾਮ ਨਾ ਜਪੀਏ ਤੇ ਫਿਰ ਖਾਲਸਾ ਜੀ ਸਾਰਾ ਜਿਹੜਾ ਕਸੂਰ ਹੈ ਸਾਡਾ। ਸਾਨੂੰ ਤੇ ਸਤਿਗੁਰਾਂ ਨੇ ਬਾਣੀ ਦੇ ਦਿੱਤੀ ਹੈ ਗਾਉਣ ਵਾਸਤੇ, ਇਸ ਕਰਕੇ ਆਪਾਂ ਭਾਈ ਨਾਮ ਜਪੀਏ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕੋਲੋਂ ਸਭ ਕੁਛ ਹੀ ਲੈਂਦੇ ਆ, ਫਿਰ ਉਹਦਾ ਨਾਮ ਵੀ ਧਿਆਈਏ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਕਰਹਾ ਨਾਨਕ ਦਾਨ ਪਾਏ। ਮਹਾਰਾਜ ਕੋਲੋਂ ਸਵਾਸਾਂ ਦੀ ਜਿਹੜੀ ਮਾਲਾ ਹੈ ਇਹੋ ਖਾਲਸਾ ਜੀ, ਇਹਦੇ ਵਿੱਚ ਨਾਮ ਜਪਣ ਦਾ ਜਿਹੜਾ ਬਲ ਉਦਮ ਮੰਗਿਆ ਕਰੀਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਸਾਡਾ ਪ੍ਰੇਮ ਬਣੇਗਾ, ਪਿਆਰ ਬਣੇਗਾ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਬਾਣੀ ਪੜ੍ਹਨ ਵਾਲਾ, ਨਾਮ ਸੁਣਨ ਵਾਲਾ ਖਾਲਸਾ ਜੀ ਮਨੁੱਖ ਜਿਹੜਾ ਹੈ ਸਦਾ ਸਦੀਵੀ ਸੁਖੀ ਹੁੰਦਾ। ਸਾਰੇ ਰੋਗਾਂ ਦਾ ਜਿਹੜੀ ਰੋਗਾਂ ਦੀ ਦਵਾਈ ਹੈ ਵਾਹਿਗੁਰੂ ਦਾ ਨਾਮ ਹੈ, ਸਰਬ ਰੋਗ ਕਾ ਔਖਦ ਨਾਮ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਵੀ ਹੈ, ਪਰ ਖਾਲਸਾ ਜੀ ਅਫਸੋਸ ਵਾਲੀ ਗੱਲ ਹੈ ਕਿ ਸਾਨੂੰ ਇਹ ਸਮਝ ਨਹੀਂ ਆਉਂਦੀ। ਗੁਰੂ ਗਰੀਬ ਨਵਾਜ ਮਿਹਰਾਂ ਕਰਨ। ਆਓ ਹੱਡਬੀਤੀ ਸਰਵਣ ਕਰੀਏ। ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਤੇ ਉਹਨੇ ਦੱਸਿਆ ਕਿ ਮੈਂ ਤੁਹਾਡੀ ਹੱਡਬੀਤੀ ਸੁਣ ਕੇ ਹੀ ਖਾਲਸਾ ਜੀ ਕਹਿੰਦੇ ਇਹ ਕਾਰਜ ਕੀਤਾ। ਦਾਸ ਨੇ ਕੁਝ ਸਮਾਂ ਪਹਿਲਾਂ ਖਾਲਸਾ ਜੀ, ਕੋਈ ਮੇਰੇ ਹਿਸਾਬ ਨਾਲ 5-6 ਮਹੀਨੇ ਹੋ ਗਏ ਹੋਣੇ ਆ ਗੱਲ ਨੂੰ, ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਉਹ ਇੱਕ ਵੀਰ ਜੇਲ੍ਹ ਦੇ ਵਿੱਚ ਸੀ ਖਾਲਸਾ ਜੀ, ਉਹਨੇ ਫਿਰ ਉੱਥੇ ਅਰਦਾਸ ਕੀਤੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਮੇਰਾ ਇਹ ਜਿਹੜਾ ਕੇਸ ਮੇਰੇ ਗਲੋਂ ਲੱਥ ਜਾਵੇ, ਮੈਂ ਇੱਥੋਂ ਬਰੀ ਹੋ ਜਾਵਾਂ ਤੇ ਮੈਂ ਆਪ ਜੀ ਦੇ ਘੋੜਿਆਂ ਨੂੰ ਚਣੇ ਪਾਊਂਗਾ। ਤੇ ਕਿਉਂਕਿ ਖਾਲਸਾ ਜੀ ਉਹਦਾ ਕੋਈ ਪ੍ਰੇਮ ਸੀ ਸਿੰਘਾਂ ਨਾਲ ਜਾਂ ਕਿਸੇ ਨੇ ਉਹਨੂੰ ਦੱਸਿਆ ਸੀ, ਮੈਨੂੰ ਤੇ ਵਿਸਰ ਗਈ ਹੈ, 6 ਮਹੀਨੇ ਪਹਿਲਾਂ ਇੰਨਾ ਚੇਤਾ ਸੀ ਵੀ ਪਾਈ ਜ਼ਰੂਰ ਹੈ। ਤੇ ਖਾਲਸਾ ਜੀ ਉਹ ਕਹਿੰਦਾ ਮੈਂ ਹੱਡਬੀਤੀ ਸੁਣੀ ਤੇ ਉਹਦੇ ਉੱਤੇ ਇਸ ਵੀਰ ਉੱਤੇ ਖਾਲਸਾ ਜੀ ਕੇਸ ਪੈ ਗਿਆ ਸੀ ਕੋਈ ਬਾਹਰ। ਇਹ ਵੀਰ ਜਿਹੜਾ ਹੈ ਇਹ ਫਰਾਂਸ ਦੇ ਵਿੱਚ ਖਾਲਸਾ ਜੀ ਰਹਿੰਦਾ ਤੇ ਕੋਈ ਕੇਸ ਕੋਈ ਚੱਕਰ ਉੱਥੇ ਇਹਦੇ ਉੱਤੇ ਪੈ ਗਿਆ ਤੇ ਇਹਨੂੰ ਇਹਦੇ ਪੈਸੇ ਵੀ ਉੱਥੇ ਬਹੁਤ ਲੱਗਦੇ ਸੀ ਵੀ, ਪਰ ਕੋਈ ਹੱਲ ਨਹੀਂ ਸੀ ਲੱਭਦਾ। ਕਹਿੰਦਾ ਮੈਂ ਬੇਕਸੂਰ ਸਾਂ, ਮੇਰਾ ਕੋਈ ਵਿੱਚ ਕਸੂਰ ਵੀ ਨਹੀਂ, ਸਤਿਗੁਰੂ ਜੀ ਜਾਣਦੇ ਆ। ਕਹਿੰਦਾ ਮੈਂ ਇਹੀ ਗੱਲ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਸੀਂ ਹਾਜ਼ਰ ਨਾਜ਼ਰ ਹੋ, ਤੁਸੀਂ ਜਾਣਦੇ ਹੋ। ਕਹਿੰਦੇ ਮੇਰੇ ਉੱਤੇ ਕੇਸ ਪੈ ਗਿਆ, ਇੱਥੇ ਕਾਫੀ ਪੈਸੇ ਮੇਰੇ ਖਰਚ ਹੋ ਗਏ। ਕਈ ਵਾਰ ਮੈਨੂੰ ਇੱਥੇ ਜਿਹੜੇ ਕਿਉਂਕਿ ਖਾਲਸਾ ਜੀ ਜਿਹੜੇ ਠੱਗ ਨੇ ਉਹ ਤੇ ਸਾਰੀਆਂ ਕੰਟਰੀਆਂ ਦੇ ਵਿੱਚ ਵਸੇ ਹੋਏ, ਕਿਉਂਕਿ ਧਰਤੀ ਤੇ ਇੱਕ ਹੀ ਆ ਨਾ ਜੁੜੀ ਹੋਈ। ਤੇ ਇਹਦੇ ਵਿੱਚ ਖਾਲਸਾ ਜੀ ਸੰਤ ਵੀ ਨੇ, ਚੋਰ ਵੀ ਨੇ, ਠੱਗ ਵੀ ਨੇ, ਸਾਧ ਵੀ, ਸਾਰਾ ਕੁਝ ਹੀ ਇਹਦੇ ਵਿੱਚ। ਸੋ ਕਹਿੰਦਾ ਵੀ ਮੈਨੂੰ ਇਹ ਕੋਈ ਵਕੀਲ ਇਹੋ ਜਿਹੇ ਟੱਕਰ ਗਏ ਮਾੜੇ ਤੇ ਉਹਨਾਂ ਨੇ ਬਹੁਤ ਮੇਰਾ ਖਰਚਾ ਕਰਾਇਆ। ਤੇ ਮੈਂ ਪਿੱਛੇ ਮਾਤਾ ਨੂੰ ਦੱਸਿਆ ਵੀ ਮਾਤਾ ਮੇਰੇ ਤੇ ਇੱਦਾਂ ਇੱਥੇ ਕੇਸ ਪੈ ਗਿਆ ਤੇ ਮੈਂ ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰੇ ਹੁਣ ਹੱਥ ਖੜ੍ਹੇ ਹੋ ਗਏ ਆ ਤੇ ਮੈਨੂੰ ਸ਼ਾਇਦ ਜੇਲ੍ਹ ਰੱਖਣ ਉਹ ਥੋੜ੍ਹਾ ਸਮਾਂ 6 ਮਹੀਨੇ ਜਾਂ ਸਾਲ, ਤੇ ਜਾਂ ਮੈਨੂੰ ਬਹੁਤਾ ਜ਼ਿਆਦਾ ਜੁਰਮਾਨਾ ਪਊਗਾ, ਮੈਂ ਕੀ ਕਰਾਂ। ਤੇ ਮੇਰਾ ਕੋਈ ਵਿੱਚ ਕਸੂਰ ਵੀ ਨਹੀਂ ਸੀ ਖਾਲਸਾ ਜੀ, ਕੋਈ ਚੱਕਰ ਕਿਸੇ ਨਾਲ ਲੜਾਈ ਝਗੜਾ ਹੋਇਆ ਸੀ ਤੇ ਉੱਥੇ ਜਿਹਦੀ ਲੜਾਈ ਝਗੜਾ ਹੋਇਆ, ਇਹ ਵੀਰ ਕਈਆਂ ਨੂੰ ਆਦਤ ਹੁੰਦੀ ਹੈ, ਆਪਾਂ ਆਪਣੇ ਵਰਗੇ ਕਈ ਸਹੀ ਸੁਭਾਅ ਵਾਲੇ ਵੀ ਚੱਲ ਮੈਂ ਛੁਡਾ ਦਿੰਦਾ। ਇਹ ਛਡਾਉਂਦਿਆਂ ਖਾਲਸਾ ਜੀ ਇਹਦੇ ਵੀ ਇੱਕ ਵੱਜ ਗਈ, ਇਹਨੇ ਵੀ ਉਹਦੇ ਗਾਂਹ ਮਾਰ ਦਿੱਤੀ ਕਿਤੇ, ਤੇ ਇੱਦਾਂ ਚੱਕਰ ਪਿਆ ਤੇ ਉਹ ਇਹਦਾ ਨਾਂ ਜ਼ਿਆਦਾ ਲੱਗ ਗਿਆ, ਜਿਨ੍ਹਾਂ ਦੀ ਲੜਾਈ ਸੀ ਉਹਨਾਂ ਦਾ ਨਾਂ ਨਹੀਂ ਲੱਗਾ।
ਇਵੇਂ ਹੋਇਆ, ਇਹਨੇ ਆਪਣੀ ਮਾਤਾ ਨਾਲ ਗੱਲ ਕੀਤੀ ਤੇ ਮਾਤਾ ਖਾਲਸਾ ਜੀ ਇੱਥੇ ਸ਼ਹੀਦਾਂ ਸਾਹਿਬ ਬਹੁਤ ਜਾਂਦੀ ਸੀ। ਤੇ ਮਾਤਾ ਕਹਿੰਦੀ, ਪੁੱਤਰ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲਿਆ ਕਰ, ਤੈਨੂੰ ਤਾਂ ਮੈਂ ਬੜੀ ਵਾਰ ਕਿਹਾ ਵੀ ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹਿਆ ਕਰ, ਸ਼ਹੀਦਾਂ ਨੂੰ ਯਾਦ ਕਰਕੇ ਚੱਲਿਆ ਕਰ, ਤੈਨੂੰ ਕੋਈ ਔਂਕੜ ਨਹੀਂ ਆਉਂਦੀ, ਕੋਈ ਵਿਘਨ ਨਹੀਂ ਆਉਂਦਾ, ਤੂੰ ਜਾਣ ਕੇ ਮੇਰੀ ਮੰਨਦਾ ਨਹੀਂ। ਕਹਿੰਦਾ ਵੀ ਮੈਂ ਆਪਣੀ ਮਾਤਾ ਦੀ, ਵੀਰ ਕਹਿੰਦਾ ਮੈਂ ਉੱਦਣ ਮੰਨੀ। ਮੈਂ ਕਿਹਾ ਮਾਤਾ ਮੈਂ ਕੀ ਕਰਿਆ ਕਰਾਂ? ਤੇ ਖਾਲਸਾ ਜੀ ਵੀਰ ਕਹਿੰਦਾ ਵੀ ਅਸੀਂ ਛੋਟੇ ਹੁੰਦਿਆਂ ਨਾ ਮੇਰੀ ਪੰਜਾਂ ਬਾਣੀਆਂ ਦੀ ਤੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਇਹ ਅੱਧੀ ਕੁ ਉਹ ਸੰਥਿਆ ਇੰਨੀ ਕੁ ਹੋਈ ਸੀ। ਬਾਅਦ 'ਚ ਅਸੀਂ ਹੋਰ ਸੁਭਾਅ ਬਣ ਗਏ, ਹੋਰ ਸੰਗਤ ਵਿੱਚ ਪੈ ਗਏ, ਪੂਰੀ ਨਹੀਂ ਹੋਈ ਪਰ ਇੰਨੀ ਕੁ ਹੋਈ ਸੀ। ਕਹਿੰਦਾ ਮੈਂ ਅੰਮ੍ਰਿਤ ਵੇਲੇ ਜਾ ਕੇ ਪੰਜ ਬਾਣੀਆਂ ਦੇ ਜਾਪ ਕਰਨ ਲੱਗ ਪਿਆ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨ ਲੱਗ ਪਿਆ। ਕਹਿੰਦਾ ਵੀ ਇੱਕ ਦਿਨ ਮੈਂ ਇੱਦਾਂ ਫੋਨ ਦੇਖਦਾ ਸਾਂ ਤੇ ਫੋਨ ਦੇਖਦਿਆਂ ਦੇਖਦਿਆਂ ਇੱਕ ਹੱਡ ਬੀਤੀ ਆਈ, ਉਹਦੇ ਵਿੱਚ ਆਪ ਜੀ ਸੁਣਾ ਰਹੇ ਸੀ ਵੀ ਇੱਦਾਂ ਇੱਕ ਵੀਰ ਦੇ ਕੇਸ ਪੈ ਗਿਆ ਸੀ ਤੇ ਉਹਨੇ ਘੋੜਿਆਂ ਦੇ ਸੇਵਾ ਕੀਤੀ ਤੇ ਉਹ ਬਰੀ ਹੋ ਗਿਆ। ਕਹਿੰਦਾ ਮੈਂ ਪੰਜਾਂ ਬਾਣੀਆਂ ਦਾ ਪਾਠ ਕਰਕੇ ਨਾ ਅੰਮ੍ਰਿਤ ਵੇਲੇ ਤੇ ਉੱਦਣ ਫਿਰ ਮੈਂ ਅਰਦਾਸ ਕੀਤੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਮਹਾਰਾਜ ਮੈਂ ਆਹ ਕੇਸ ਵਿੱਚੋਂ ਬਰੀ ਹੋ ਜਾਵਾਂ, ਕਿਸੇ ਤਰੀਕੇ ਹੀ ਹੋ ਜਾਵਾਂ, ਮਹਾਰਾਜ ਮੇਰੇ 'ਤੇ ਮਿਹਰ ਕਰੋ, ਮੇਰਾ ਬਚਾਅ ਹੋ ਜਾਵੇ, ਜੇ ਮੈਨੂੰ ਜੇਲ੍ਹ ਨਾ ਹੋਈ ਤੇ ਮੈਨੂੰ ਪੈਸਾ ਬਹੁਤ ਪੈ ਜਾਣਾ, ਮੈਂ ਕਿੱਥੋਂ ਦੇਵਾਂਗਾ। ਮਹਾਰਾਜ ਤੁਸੀਂ ਖੇਡ ਵਰਤਾ ਦਿਓ, ਤੁਸੀਂ ਕਿਰਪਾ ਕਰ ਦਿਓ ਸੱਚੇ ਪਾਤਸ਼ਾਹ, ਕੋਈ ਦਇਆ ਕਰ ਦਿਓ। ਕਹਿੰਦਾ ਇੱਦਾਂ ਮੈਂ ਅਰਦਾਸ ਕਰਕੇ ਤੇ ਮਹਾਰਾਜ ਦੇ ਚਰਨਾਂ ਵਿੱਚ ਇਹ ਬੇਨਤੀ ਕੀਤੀ ਵੀ ਮੈਂ ਰੋਜ਼ ਪੰਜ ਬਾਣੀਆਂ ਤੇ ਮੈਂ ਕਰੂੰਗਾ ਹੀ ਕਰੂੰਗਾ, ਤੇ ਪਰ ਮਹਾਰਾਜ ਜੀ ਰੋਜ਼ ਦੋ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਜਾਂ ਤਾਂ ਕਰੂੰਗਾ ਜਾਂ ਸੁਣੂੰਗਾ, ਜਿੰਨਾ ਚਿਰ ਮਹਾਰਾਜ ਮੇਰੇ ਤੋਂ ਆਹ ਕੇਸ ਜਿਹੜਾ ਨਹੀਂ ਗਲੋਂ ਲੱਥਦਾ। ਅਰਦਾਸ ਕਰ ਲਈ ਖਾਲਸਾ ਜੀ। ਹੁਣ ਵੀਰ ਨੇ ਨਿਭਾਈ ਵੀ, ਪੰਜ ਬਾਣੀਆਂ ਦੇ ਪਾਠ ਕਰਨੇ, ਇੱਕ ਪਾਠ ਉਦੋਂ ਹੀ ਨਾਲ ਕਰ ਲੈਣਾ ਅੰਮ੍ਰਿਤ ਵੇਲੇ, ਇੱਕ ਸ਼ਾਮਾਂ ਨੂੰ ਕਰ ਲੈਣਾ। ਸੋ ਮਹਾਰਾਜ ਨੇ ਸੁਣਨੀ ਹੈ ਭਾਈ, ਜਿਹੜੇ ਬਾਣੀ ਪੜ੍ਹਨ ਲੱਗ ਪੈਂਦੇ ਸਤਿਗੁਰੂ ਫਿਰ ਉਹਨਾਂ ਨੂੰ ਮੁੱਖ ਕਰ ਲੈਂਦੇ ਨੇ, ਨਜ਼ਰ ਕਰ ਦਿੰਦੇ। ਤੇ ਜਦੋਂ ਖਾਲਸਾ ਜੀ ਵੀਰ ਕਹਿੰਦਾ ਵੀ ਮੈਂ 2.5 ਕੁ ਮਹੀਨੇ ਇੱਦਾਂ ਕੀਤਾ ਤੇ ਬੜੀਆਂ ਸੁਣਵਾਈਆਂ ਹੋਈਆਂ। ਉਸ ਤੋਂ ਬਾਅਦ ਇੱਕ ਸੁਣਵਾਈ ਮੈਨੂੰ ਜਿਹੜੀ ਸੀ ਉਹ ਉਹਨਾਂ ਨੇ ਕਿਹਾ ਵੀ ਇੰਨੀ ਤਰੀਕ ਨੂੰ ਹੈ ਤੇ ਉੱਦਣ ਜੋ ਵੀ ਹੋਏਗਾ ਉੱਦਣ ਪਤਾ ਲੱਗੇਗਾ। ਕਹਿੰਦਾ ਉਸ ਦਿਨ ਮੈਂ ਦੋ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਇਕੱਠੇ ਕੀਤੇ, ਪੰਜ ਬਾਣੀਆਂ ਪੜ੍ਹੀਆਂ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਮਾਲਾ ਫੇਰੀ ਤੇ ਬਾਬਾ ਨੋਧ ਸਿੰਘ ਸਾਹਿਬ ਦੇ ਨਾਮ ਦੀ ਮਾਲਾ ਫੇਰ ਕੇ ਤੇ ਇਹ ਅਰਦਾਸ ਕੀਤੀ, ਮਹਾਰਾਜ ਜੇ ਅੱਜ ਮੇਰਾ ਮਹਾਰਾਜ ਸੱਚੇ ਪਾਤਸ਼ਾਹ ਮੈਂ ਮੁਕਤ ਹੁੰਨਾ, ਇੱਥੋਂ ਬਰੀ ਹੋ ਜਾਵਾਂ ਤੇ ਮੈਂ ਸੱਚੇ ਪਾਤਸ਼ਾਹ ਆਪ ਜੀ ਦੇ ਘੋੜਿਆਂ ਨੂੰ ਦਾਨ ਦੇਵਾਂਗਾ, ਸੇਵਾ ਕਰਾਂਗਾ ਮਹਾਰਾਜ, ਮੇਰੇ ਕੋਲ ਜਿੰਨੀ ਵੀ ਵੱਧ ਤੋਂ ਵੱਧ ਹੋਵੇਗੀ। ਕਹਿੰਦਾ ਕੋਰਟ ਗਏ ਤੇ ਮਹਾਰਾਜ ਦੀ ਕਲਾ ਕੋਈ ਵਰਤੀ, ਸੱਚੇ ਪਾਤਸ਼ਾਹ ਨੇ ਕੋਈ ਮਿਹਰ ਕੀਤੀ ਤੇ ਖਾਲਸਾ ਜੀ ਉਹ ਜਿਹੜੇ ਬੰਦਿਆਂ ਦਾ ਝਗੜਾ ਸੀ, ਜਿਹੜਾ ਕੋਈ ਚੱਕਰ ਸੀ, ਉਹ ਪਹਿਲਾਂ ਤੇ ਉਹਨਾਂ ਮੇਰਾ ਹੀ ਨਾਂ ਲਾ ਦਿੱਤਾ ਵੀ ਇਹ ਵੀ ਵਿੱਚ ਸੀ। ਇੱਦਾਂ ਹੀ ਚੱਕਰ ਪਿਆ, ਇੱਕ ਬੰਦਾ ਜਿਹਦੇ ਪਈਆਂ ਉਹਨੇ ਇਹਦਾ ਨਾਂ ਹੀ ਲੈ ਦਿੱਤਾ ਸੀ।
ਪਰ ਜਿੱਦਣ ਖਾਲਸਾ ਜੀ ਕਹਿੰਦਾ ਮੈਂ ਉੱਦਣ ਮਹਾਰਾਜ ਨੂੰ ਯਾਦ ਕਰਦਾ, ਕਹਿੰਦਾ ਉੱਥੇ ਜਦੋਂ ਉੱਥੇ ਪਹੁੰਚਿਆ, ਉੱਥੇ ਵੀ ਕਹਿੰਦਾ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਮੁਖ ਵਿੱਚ ਕਰੀ ਗਿਆ, ਹਿਰਦੇ ਵਿੱਚ ਕਰੀ ਗਿਆ। ਤੇ ਕਹਿੰਦਾ ਫਿਰ ਉੱਥੇ ਕੀ ਗੱਲ ਹੋਈ, ਉੱਥੇ ਕੀ ਨਿਬੜਿਆ ਕੰਮ, ਉਹ ਜਿਹੜਾ ਬੰਦਾ ਸੀ ਉਹ ਕਹਿੰਦਾ ਵੀ ਨਹੀਂ ਇਹ ਬੇਕਸੂਰ ਆ, ਵੀ ਇਹ ਬੰਦਾ ਨਹੀਂ ਸੀ ਸਾਡੇ ਨਾਲ। ਉਹ ਕੀ ਉਹਦੇ ਮਨ ਵਿੱਚ ਮਹਾਰਾਜ ਨੇ ਖੇਡ ਵਰਤਾਈ, ਕੀ ਉਹਦੀ ਸੁਰਤੀ ਬਿਰਤੀ ਵਿੱਚ ਪਾਇਆ, ਉਹਦੇ ਮਨ ਵਿੱਚ ਮਹਾਰਾਜ ਵਸ ਕੇ ਤੇ ਉਹਦੇ ਮੂੰਹੋਂ ਇਹ ਕਢਾਤਾ ਵੀ ਇਹ ਬੰਦੇ ਦਾ ਕੋਈ ਦੋਸ਼ ਨਹੀਂ, ਇਹ ਤਾਂ ਛਡਾਉਣ ਆਇਆ ਸਾਨੂੰ ਤੇ ਉਹ ਫਲਾਣਿਆਂ ਦਾ ਦੋਸ਼ ਹੈ। ਤੇ ਇੱਦਾਂ ਖਾਲਸਾ ਜੀ ਚੱਕਰ ਪਿਆ। ਕਹਿੰਦੇ ਵੀ ਮੈਂ ਕਹਿੰਦਾ ਵੀਰ ਕਹਿੰਦਾ ਵੀ ਮੈਂ ਬਿਲਕੁਲ ਬਰੀ ਹੋ ਗਿਆ, ਮੈਨੂੰ ਸਿਰਫ ਉਹਨਾਂ ਨੇ ਥੋੜ੍ਹਾ ਜਿਹਾ ਜਿਹੜਾ ਜੁਰਮਾਨਾ ਕਿਸੇ ਕਾਰਜ ਕਰਕੇ ਪਾਇਆ ਵੀ ਤੇਰਾ ਵਿੱਚ ਨਾ ਤਾਂ ਬੋਲਿਆ, ਕੋਈ ਗੱਲ ਹੋਏਗੀ ਇਹਦੀ ਕੀਤੀ, ਮੈਨੂੰ ਨਹੀਂ ਪਤਾ ਖਾਲਸਾ ਜੀ, ਇੰਨਾ ਜਿੰਨਾ ਕੁ ਉਹਨੇ ਦੱਸਿਆ ਮੈਂ ਆਪ ਜੀ ਨੂੰ ਸੁਣਾ। ਕਹਿੰਦਾ ਵੀ ਥੋੜ੍ਹਾ ਜਿਹਾ ਜਿੱਦਾਂ ਕਹਿ ਲਓ ਵੀ ਚੀਚੀ ਦੀ ਨਹੁੰ ਤੋਂ ਵੀ ਅੱਧਾ ਜਿਹੜਾ ਜੁਰਮਾਨਾ ਮੈਨੂੰ ਪਿਆ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੇ ਕੋਲ ਭਾਵੇਂ ਅੱਜ ਲੈ ਲਓ, ਜਿੱਦਣ ਤਰੀਕ ਉਹਨਾਂ ਦਿਨ ਦਿੱਤੇ ਸੀ 10 ਦਿਨਾਂ ਕਿ 20 ਦਿਨਾਂ ਦੇ ਵਿੱਚ ਤਾਰਨਾ। ਤੇ ਉਹ ਕਹਿੰਦਾ ਮੈਂ ਦੇ ਕੇ ਤੇ ਰਫਾ ਦਫਾ ਹੋ ਗਿਆ। ਫਿਰ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਖਾਲਸਾ ਜੀ ਆ ਵੀਰ ਕਹਿੰਦਾ ਵੀ ਮੈਂ 20 ਕੁ ਦਿਨ ਪਹਿਲਾਂ ਦੀ ਗੱਲ ਆ ਖਾਲਸਾ ਜੀ, ਉਹ ਇੱਥੇ ਮਹਾਰਾਜ ਦੇ ਘੋੜਿਆਂ ਨੂੰ ਦਾਨ ਦੇ ਕੇ ਗਿਆ, ਮਹਾਰਾਜ ਦੇ ਚਰਨਾਂ ਵਿੱਚ ਦਾਨ ਚੜਾਇਆ। ਤੇ ਉਹ ਕਹਿੰਦਾ ਵੀ ਮੈਂ ਉਹ ਹੱਡ ਬੀਤੀ ਵੀਰ ਜੀ ਆਪ ਜੀ ਦੀ ਸੁਣ ਕੇ ਤੇ ਮੇਰੇ ਮਨ ਵਿੱਚ ਪਹਿਲਾਂ ਤੇ ਆਇਆ ਵੀ ਇਹ ਘੋੜਿਆਂ ਨੂੰ ਚਣੇ ਪਾਉਣ ਨਾਲ ਕਿੱਦਾਂ ਅਰਦਾਸ ਪੂਰੀ ਹੋ ਸਕਦੀ ਆ। ਕਹਿੰਦਾ ਫਿਰ ਮੇਰਾ ਭਰੋਸਾ ਆਪੇ ਹੀ ਬੱਝ ਗਿਆ, ਮੇਰਾ ਚਿੱਤ ਬਾਣੀ ਪੜ੍ਹਨ ਨੂੰ ਕਰਨ ਲੱਗ ਪੈਣ ਲੱਗਾ। ਜਿੱਦਾਂ ਇੱਕ ਦੋ ਦਿਨ ਖਾਲਸਾ ਜੀ ਕਰ ਲਈਏ ਤੇ ਫਿਰ ਮਹਾਰਾਜ ਕਲਾ ਵਰਤਾ ਦਿੰਦੇ ਆ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੱਕ ਹੀ ਖਾਲਸਾ ਜੀ ਕਦਮ ਪੁੱਟਣ ਦੀ ਲੋੜ ਹੈ, ਫਿਰ ਸਤਿਗੁਰ ਤੁਹਾਡੇ ਵੱਲ ਨੂੰ ਆਪਣੇ ਆਪ ਪੁੱਟ ਲੈਂਦਾ। ਐਵੇਂ ਮਹਾਰਾਜ ਨੇ ਕਲਾ ਵਰਤਾਈ ਤੇ ਖਾਲਸਾ ਜੀ ਵੀਰ ਬਰੀ ਹੋਇਆ ਤੇ ਘੋੜਿਆਂ ਨੂੰ ਚਣੇ ਪਾ ਕੇ ਗਿਆ, ਨਾਲੇ ਸ਼ਹੀਦੀ ਦੇਗ ਦੀਆਂ ਰਸਤਾਂ ਰਗੜੇ ਲਵਾ ਕੇ ਖਾਲਸਾ ਜੀ ਉਹ ਵਾਪਸ ਮੁੜ ਗਿਆ। ਕਹਿੰਦਾ ਮੈਂ ਹਫ਼ਤੇ 2 ਹਫ਼ਤਿਆਂ ਵਾਸਤੇ ਆਇਆ ਸਾਂ ਤੇ ਮੈਨੂੰ ਉਹਨੇ ਖਾਲਸਾ ਜੀ ਵੀਡੀਓ ਵਿੱਚ ਇਹੀ ਗੱਲ ਕਹੀ ਕਿ ਵੀਰ ਜੀ ਉਹ ਵੀਡੀਓ ਸੁਣ ਕੇ ਹੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਸੁੱਖ ਸੁਖੀ, ਨਹੀਂ ਤੇ ਕਹਿੰਦਾ ਕਦੀ ਘੋੜਿਆਂ ਨੂੰ ਕਦੇ ਅਸੀਂ ਦਾਨ ਨਹੀਂ ਕੀਤਾ, ਕਦੇ ਘੋੜਿਆਂ ਵੱਲ ਮੁੱਖ ਨਹੀਂ ਕੀਤਾ। ਗੁਰੂ ਘਰ ਜਾਈਦਾ ਜਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈਦੀ ਆ, ਤੇ ਜਾਂ ਖਾਲਸਾ ਜੀ ਕਹਿੰਦਾ ਕਿਸੇ ਆਪਣੇ ਲਾਗੇ ਬੰਨੇ ਗੁਰੂ ਘਰ ਜਾਈਏ ਤੇ ਡੱਬਾ ਲੈ ਜਾਈਦਾ। ਇਹ ਤੋਂ ਇਲਾਵਾ ਸਾਨੂੰ ਪਤਾ ਹੀ ਕੱਖ ਨਹੀਂ ਆ ਵੀ ਸ਼ਹੀਦੀ ਦੇਗ ਵੀ ਹੁੰਦੀ ਆ, ਕੋਈ ਘੋੜਿਆਂ ਨੂੰ ਚਣਾ ਦਾਣਾ ਵੀ ਪਾਉਣਾ ਹੁੰਦਾ, ਇਹੋ ਜਿਹੀਆਂ ਚੀਜ਼ਾਂ ਦਾ ਸਾਨੂੰ ਗਿਆਨ ਹੀ ਨਹੀਂ। ਪਰ ਖਾਲਸਾ ਜੀ ਜਿਹੜੇ ਫੌਜਾਂ ਦੇ ਘੋੜੇ ਹਨ, ਮਹਾਰਾਜ ਦੇ ਦਰ ਦੇ ਘੋੜੇ, ਉਹ ਖਾਲਸਾ ਜੀ ਬੜੇ ਬਲੀ ਹਨ। ਮਹਾਰਾਜ ਦੇ ਘਰ ਦੇ ਘੋੜਿਆਂ ਨੂੰ ਦਾਨ ਦੇਣਾ, ਗੁਰੂ ਕੇ ਸਿੱਖਾਂ ਨੂੰ ਦਾਨ ਦੇਣਾ, ਉਹਦੇ ਨਾਲ ਕਲਗੀਧਰ ਮਹਾਰਾਜ ਦੀ ਅਧਿਕਾਈ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਇਹ ਸਾਨੂੰ ਪਤਾ ਨਹੀਂ ਹੈ, ਆਪਾਂ ਖਾਲਸਾ ਜੀ ਜਾਣੇ ਅਣਜਾਣੇ ਵਿੱਚ ਉਹਨਾਂ ਦੀ ਨਿੰਦਿਆ ਕਰ ਦਿੰਦੇ ਹਾਂ। ਤੇ ਜਦੋਂ ਗੁਰੂ ਕੇ ਖਾਲਸੇ ਦੀ ਨਿੰਦਿਆ, ਕਿਉਂਕਿ ਖਾਲਸੇ ਨੂੰ ਵੀ ਮਹਾਰਾਜ ਨੇ ਗੁਰੂ ਬਣਾਇਆ। ਜਿਸ ਵੇਲੇ ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡਣ ਲੱਗੇ ਆ, ਉਸ ਵੇਲੇ ਸਤਿਗੁਰਾਂ ਨੇ ਪੰਜਾਂ ਸਿੰਘਾਂ ਨੂੰ ਇਕੱਠੇ ਕਰਕੇ ਭਾਈ ਸੰਗਤ ਦੇ ਮੱਥੇ ਉੱਤੇ ਕਲਗੀ ਸਜਾ ਕੇ ਤੇ ਖਾਲਸਾ ਜੀ ਇਹਨਾਂ ਪੰਜਾਂ ਸਿੱਖਾਂ ਨੂੰ ਮੱਥਾ ਟੇਕਿਆ ਤੇ ਆਖਿਆ ਸੀ ਵੀ ਅੱਜ ਤੋਂ ਗੁਰੂ ਪੰਥ ਹੋਵੇਗਾ, ਜਿਹੜਾ ਪੰਥ ਹੀ ਇਹੀ ਸਾਡਾ ਗੁਰੂ ਹੋਵੇਗਾ। ਫਿਰ ਖਾਲਸਾ ਜੀ ਪਹਿਲੀ ਗੱਦੀ ਜਿਹੜੀ ਹੈ ਇਹ ਖਾਲਸੇ ਨੂੰ ਮਿਲੀ ਹੈ। ਦਸਵੇਂ ਪਾਤਸ਼ਾਹ ਨੇ ਪਹਿਲੀ ਗੱਦੀ ਗੁਰੂ ਕੇ ਖਾਲਸੇ ਨੂੰ ਮਿਲੀ ਹੈ। ਫਿਰ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਹਜ਼ੂਰ ਸਾਹਿਬ ਜਾ ਕੇ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ ਹੈ। ਇਹ ਦੋਵੇਂ ਗੁਰੂ ਨੇ।
ਗੁਰੂ ਕਾ ਖਾਲਸਾ ਪੰਜ ਸਿੰਘ ਜਿੱਥੇ ਅਰਦਾਸ ਕਰ ਦੇਣ, ਜਿਹਨੇ ਅੰਮ੍ਰਿਤ ਛਕਣਾ, ਜਿਹਨੇ ਗੁਰੂ ਵਾਲਾ ਬਣਨਾ, ਉਹਨੂੰ ਪੰਜਾਂ ਦੇ ਪੇਸ਼ ਹੋਣਾ ਪੈਂਦਾ ਖਾਲਸਾ ਜੀ। ਪੰਜ ਕਹਿਣ ਤੇ ਫਿਰ ਗੁਰੂ ਤੱਕ ਪਹੁੰਚ ਹੈ। ਸੋ ਇਹ ਪੰਥ ਤੇ ਗੁਰੂ ਗ੍ਰੰਥ, ਇਹ ਦੋਵੇਂ ਚੀਜ਼ਾਂ ਨੂੰ ਮਹਾਰਾਜ ਨੇ ਗੁਰਤਾ ਦਿੱਤੀ ਹੈ ਖਾਲਸਾ ਜੀ। ਪਰ ਜਿਹੜੇ ਗੁਰੂ ਕੇ ਬਾਣੇ ਵਾਲੇ ਹਨ, ਜਿਹੜੇ ਗੁਰੂ ਕੇ ਬਾਣੇ ਵਿੱਚ ਸਦਾ ਰਹਿੰਦੇ, ਬਾਣੀ ਬਾਣੇ ਵਾਲੇ, ਬਾਣੇ ਬਾਣੀ ਦੀ ਧਾਰਨੀ ਜਿਹੜੇ ਗੁਰਸਿੱਖ ਹਨ, ਚੱਕਰਵਰਤੀ ਫੌਜਾਂ, ਇਹ ਪੰਥ ਹੈ ਗੁਰੂ ਖਾਲਸਾ ਜੀ। ਸਾਡੇ ਵਰਗੇ ਪੰਥ ਨਹੀਂ, ਘਰੇ ਬੈਠੇ ਗੱਲਾਂ ਮਾਰੀ ਜਾਣੀਆਂ ਤੇ ਆਪਣੇ ਆਪ ਨੂੰ ਕਹਿਣਾ ਅਸੀਂ ਵੱਡੇ ਸਿੱਖ ਹਾਂ। ਸਿੱਖ ਤੇ ਖਾਲਸਾ ਜੀ ਬਾਣੀ ਤੇ ਬਾਣੇ ਦੇ ਧਾਰਨੀ ਹਨ। ਬਾਣਾ ਹੈ ਚੋਲਾ, ਕਛਹਿਰਾ, ਫਿਰ ਉਹਦੇ ਉੱਤੇ ਸ਼ਸਤਰ, ਉਹਨੂੰ ਬਾਣਾ ਆਖਦੇ ਆ। ਅਸੀਂ ਖਾਲਸਾ ਜੀ ਪੈਂਟ ਪਾ ਕੇ ਉੱਤੋਂ ਦੀ ਗਾਤਰਾ ਪਾ ਲੈਂਦੇ, ਅਸੀਂ ਕਹਿੰਦੇ ਅਸੀਂ ਬਾਣਾ ਪਾਇਆ। ਗੁਰੂ ਮਹਾਰਾਜ ਨੇ ਕਿੱਥੇ ਪੈਂਟ ਪਾਈ ਹੈ? ਇਹ ਬਾਣਾ ਨਹੀਂ ਹੈ। ਬਾਣਾ ਚੋਲਾ ਤੇ ਕਛਹਿਰਾ ਤੇ ਦਮਾਲਾ, ਫਿਰ ਖਾਲਸਾ ਜੀ ਗੁਰੂ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਐਵੇਂ ਮਹਾਰਾਜ ਨੇ ਕਲਾ ਵਰਤਾ ਕੇ ਵੀਰ ਦੇ ਕਾਰਜ ਸਿੱਧ ਕੀਤੇ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਕੋ ਗੱਲ ਸਾਨੂੰ ਸਮਝਾਉਂਦੇ ਆ ਕਿ ਨਾਮ ਜਪੋ, ਨਾਮ ਦੀ ਕੋਈ ਖਾਲਸਾ ਜੀ ਕੀਮਤ ਨਹੀਂ ਪਾ ਸਕਦਾ। ਗੁਰੂ ਕਾ ਨਾਮ ਜਿਹੜਾ ਹੈ ਬੜਾ ਸੁੱਖ ਦੇਣ ਵਾਲਾ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਿਹੜਾ ਅਮੋਲਕ ਹੈ, ਇਹਦੀ ਕੋਈ ਕੀਮਤ ਨਹੀਂ ਖਾਲਸਾ ਜੀ ਕਹਿ ਸਕਦਾ। ਨਾਮ ਅਮੋਲਕ ਨਾ ਪਾਇਆ ਜਾਏ। ਖਾਲਸਾ ਜੀ, ਨਾਮ ਵਾਹਿਗੁਰੂ ਜੀ ਦਾ ਅਮੋਲਕ ਹੈ ਤੇ ਇਹ ਕਿਸੇ ਗੁਰਮੁਖ ਪਿਆਰੇ ਨੂੰ ਹੀ ਪ੍ਰਾਪਤ ਹੁੰਦਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਉਸ ਜੋਤ ਨੂੰ ਯਾਦ ਕਰੀਏ ਜਿਹੜੀ ਜੋਤ ਖਾਲਸਾ ਜੀ ਜਿਮੀ ਜਮਾਨ ਕੈ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਸੋ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।